ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਅਤੇ ਐਮ ਐਲ ਏ ਮੋਹਾਲੀ ਕੁਲਵੰਤ ਸਿੰਘ ਵੱਲੋਂ ਹੜਪ੍ਰਭਾਵਿਤ ਸਰਹੱਦੀ ਜ਼ਿਲ੍ਹਿਆਂ ਦੇ ਵਸਨੀਕਾਂ ਨੂੰ ਮੈਡੀਕਲ ਸੇਵਾਵਾਂ ਪ੍ਰਦਾਨ ਕਰਨ ਲਈ ਮੋਹਾਲੀ ਤੋਂ ਤਿੰਨ ਐਂਬੂਲੈਂਸਾਂ ਨੂੰ ਹਰੀ ਝੰਡੀ ਦਿਖਾ ਕੇ ਕੀਤਾ ਰਵਾਨਾ। ਦੇਖੋ ਅੱਜ ਸਾਡੀ ਮੋਹਾਲੀ ਦੀ ਟੀਮ ਨੇ ਬਹੁਤ ਵੱਡਾ ਅਪਰਾਲਾ ਕੀਤਾਗਾ ਸਾਡੇ ਐਮ ਐਲ ਏ ਸਹਿਬਾਨ ਨੇ ਅੱਜ ਤਿੰਨ ਸਾਡੀਆਂ ਮੈਡੀਕਲ ਦੀਆਂ ਬਹਿਨਾ ਜਿਹਦੇ ਅੰਦਰ ਡਾਕਟਰ ਹੋਣਗੇ ਨਰਸਾਂ ਹੋਣਗੀਆਂ ਜਿਹਦੇ ਅੰਦਰ ਫਾਰਮਾਸਿਸਟ ਹੋਊਗਾ ਔਰ ਸਾਰੀਆਂ ਮੈਡੀਸਨ ਹੋਣਗੀਆਂ ਇਹ ਜਿੱਥੇ-ਜਿੱਥੇ ਵੀ ਹੜ ਆਇਆਗਾ ਬਾੜ ਪੀੜ ਤਲਾਕਾਗਾ ਉਹ ਸਾਰੇ ਇਲਾਕੇ ਜਾਣ ਗਿਆ ਉੱਥੇ ਜਾ ਕੇ ਮਰੀਜ਼ਾਂ ਦਾ ਆਮ ਲੋਕਾਂ ਦਾ ਆਮ ਜਨਤਾ ਦਾ ਜਿਹੜਾ ਉਹ ਚੈੱਕਅਪ ਕਰਨਗੀਆਂ ਚੈੱਕਅਪ ਕਰਨ ਤੋਂ ਬਾਅਦ ਜਿਹੜੀਆਂ ਮੁਢਲੀ ਸਹੂਲਤ ਦਿੱਤੀ ਜਾਣਗੇ ਦਵਾਈਆਂ ਦਿੱਤੀਆਂ ਜਾਣਗੇ ਜਿਹੜੇ ਛੋਟੀ ਮੋਟੀ ਕੋਈ ਕਿਸੇ ਨੂੰ ਬਿਮਾਰੀ ਹੋਈਗੀ ਉਹਦਾ ਮੌਕੇ ਤੇ ਇਲਾਜ ਕਰ ਦਿੱਤਾ ਜਾਊਗਾ ਜੇਕਰ ਕਿਸੇ ਨੂੰ ਕੋਈ ਵੱਡਾ ਟ੍ਰੀਟਮੈਂਟ ਦੀ ਲੋੜ ਹੋਊਗੀ ਜਾਂ ਉਹਨੂੰ ਜਿਹੜਾ ਨੇੜਲੇ ਹਸਪੀਟਲ ਦੇ ਅੰਦਰ ਵੀ ਰਿਜਾਇਆ ਜਾਊਗਾ ਸੋ ਕਹਿਣ ਦਾ ਭਾਵ ਆ ਇਹਦੇ ਨਾਲ ਜਿਹੜੀਆਂ ਪਾਣੀ ਤੋਂ ਬਿਮਾਰੀਆਂ ਹੋਣਗੀਆਂ ਜਿਹੜਾ ਪਾਣੀ ਆਇਆ ਹੜ ਆਇਆ ਉਹਦੇ ਕਰਕੇ ਬਿਮਾਰੀਆਂ ਜਾਂ ਜੇ ਜਨਰਲ ਕਿਸੇ ਨੂੰ ਹੋਰ ਵੀ ਬਿਮਾਰੀ ਆ ਉਹਦਾ ਵੀ ਚੈੱਕਅਪ ਹੋਊਗਾ ਤਾਂ ਮੈਂ ਸਮਝਦਾ ਇੱਕ ਵੱਡੀ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਮਿਲੇਗੀ ਔਰ ਨਾਲ ਦੀ ਨਾਲ ਜਿਹੜਾ ਅ ਇਹਦੇ ਨਾਲ ਦਵਾਈਆਂ ਰਹਿ ਗਈਆਂ ਉਹ ਸਾਰੀਆਂ ਦਵਾਈਆਂ ਵੀ ਇਸ ਤਿੰਨੇ ਬੈਨਾਂ ਦੇ ਅੰਦਰ ਮਦੂਦ ਲਗੀਆਂ ਉਹ ਦਵਾਈਆਂ ਵੀ ਮੌਕੇ ਤੇ ਡਾਕਟਰ ਜਿਹੜਾ ਉੱਥੇ ਮਰੀਜ਼ਾਂ ਨੂੰ ਜਾਂ ਆਮ ਲੋਕਾਂ ਨੂੰ ਬਾਈਆ ਕਰਵਾਉਣਗੇ ਜੀਵਨ ਸਾਹਿਬ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਇਹ ਬੈਨਾਂ ਜਾਣਗੀਆਂ ਜੀ ਅ ਦੇਖੋ ਹਜੇ ਤਾਂ ਅਸੀਂ ਮੋੜਲਾ 45 ਦਿਨ ਦਾ ਇਹਨਾਂ ਦਾ ਟਾਈਮ ਵੜਾ ਕੇ ਦਿੱਤਾਗਾ ਕਿ 45 ਦਿਨੇ ਵੱਖ-ਵੱਖ ਜਗ੍ਹਾ ਤੇ ਜਾਣਗੀਆਂ ਉਹ ਸ਼ਡਿਊਲ ਦਿੱਤਾ ਹਰੇਕ ਪਿੰਡ ਦੇ ਅੰਦਰ ਚ 200 ਮਰੀਜ਼ਾਂ 400 ਮਰੀਜ਼ਾਂ ਹਰੇਕ ਪਿੰਡ ਦੇ ਅੰਦਰ ਪੂਰਾ ਪੂਰਾ ਚੈੱਕਅਪ ਕਰਕੇ ਨਿਕਲਣਗੀਆਂ ਉਹ ਜਿੰਨਾ ਟਾਈਮ ਲੱਗ ਜੇ ਸੋ ਵਖਵਖ ਜ਼ਿਲ੍ਹਿਆਂ ਚ ਆਉਣ ਵਾਲੇ ਸਮੇਂ ਚ ਹੋਰ ਵੀ ਭੇਜਾਂਗੇ ਪਰ ਲੇਕਿਨ ਅੱਜ ਇਹ ਤਿੰਨ ਬੈਲਾਂ ਤਿੰਨ ਵਖਵਖ ਜ਼ਿਲ੍ਹਿਆਂ ਦੇ ਵਿੱਚ ਜਾਣ ਗਿਆ ਕੀਮਤ ਸਾਹਿਬ ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੈਟਰ ਬੁਲਾਇਆ ਗਿਆ ਹੈ ਇਸ ਦਾ ਫਾਇਦਾ ਜਿਹੜਾ ਹੈ ਕਿਸਾਨਾਂ ਨੂੰ ਜਿਹੜਾ ਮਿਲੂਗਾ ਜਾਂ ਫਿਰ ਜਿਹੜੇ ਬਾਹਰ ਪ੍ਰਵਾਸੀ ਦੇਖੋ ਅੱਜ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਸੀਗਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆਗਾ ਜੀ ਦੇ ਅੰਦਰ ਅਸੀਂ ਜਿਹੜੇ ਹੜ੍ਹ ਆਏ ਨੇਗੇ ਉਹਨਾਂ ਨੂੰ ਲੈ ਕੇ ਕਾਫੀ ਸਾਰੇ ਐਕਟ ਨੇਗੇ ਉਹਨਾਂ ਦੇ ਵਿੱਚ ਸੋਧਾਂ ਕਰਦੀਆਂ ਨੇਗੀਆਂ ਕਾਫੀ ਸਰੀਆਂ ਪੇਛਦੀਆਂ ਨੇਗੀਆਂ ਕਾਫੀ ਉਹਨਾਂ ਦੇ ਅੰਦਰ ਸਖਤ ਜਿਹੜੀਆਂ ਪਾਬੰਦੀਆਂ ਲਾਂਝਾਂ ਹੋਈਆਂ ਨੇ ਜਿਹਦੇ ਕਰਕੇ ਰਾਹਤ ਜਿਹੜੀ ਆ ਪਹੁੰਚਣੀ ਪਹੁੰਚਣ ਦੇ ਵਿੱਚ ਮੁਸ਼ਕਲ ਆ ਰਹੀ ਹੈਗੀ ਸੋ ਅਸੀਂ ਉਹਨਾਂ ਨੂੰ ਸੁਖਾਲਾ ਕਰਾਂਗੇ ਤਾਂ ਕਿ ਰਾਹਤ ਪੈਕੇਜ ਜਿਹੜਾ ਉਹ ਜਲਦੀ ਤੋਂ ਜਲਦੀ ਜਿਹੜਾ ਉਹ ਹਰ ਇੱਕ ਜਿਹੜਾ ਹਰ ਪੀੜਤਾ ਤੱਕ ਪਹੁੰਚ ਸਕੇ। ਸਿੰਦਰ ਨਾ ਕਿ ਅਮੀਰ ਆਪਦਾ ਕੋਸ਼ਿਸ਼ ਕੀਤਾ ਸੁਣਨ ਚਾਹੇ ਕੀ ਕਹੋਂਗੇ ਤੇ ਵਾਰੀ ਫੰਡ ਦੀ। ਆ ਦੇਖੋ ਹਜੇ ਤੱਕ ਤੁਸੀਂ ਇਹ ਗੱਲ ਕਹਿ ਰਹੇ ਹੋਗੇ ਅਜੇ ਜਦੋਂ ਆਰਡਰ ਆਉਣਗੇ। ਜਦੋਂ ਆਰਡਰ ਆਉਣਗੇ ਜੀ ਆਰਡਰ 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 ਤੋਂ ਬਾਅਦ ਬਿਲਕੁਲ ਇਹਦੇ ਤੇ ਕਮੈਂਟ ਕਰਾਂਗੇ। ਸਰ ਜਿਸ ਤਰੀਕੇ ਦੇ ਨਾਲ 5 ਏਕੜ ਤੱਕ ਦੀ ਪਾਬੰਦੀ ਹੈ ਇੱਕ ਮੁਆਵਜ਼ੇ ਦੀ 6800 ਤੱਕ ਦੀ ਪਾਬੰਦੀ ਹੈ ਉਹਨਾਂ ਪਾਬੰਦੀਆਂ ਨੂੰ ਪੰਜਾਬ ਸਰਕਾਰ ਦੇ ਦੇਖੋ ਹਜੇ ਸਾਡੀ ਕਾਨੂੰਨੀ ਟੀਮਾਂ ਇਹ ਜਿਹੜਾ ਕਰੋਨੀ ਮਹਾਰਦੀਆਂ ਟੀਮਾਂ ਨੇ ਉਹ ਲਗੀਆਂ ਹੋਈਆਂ ਨੇਗੀਆਂ ਬਿਲਕੁਲ 26 ਤੋਂ ਪਹਿਲਾਂ ਪਹਿਲਾਂ ਖਰੜਾ ਤਿਆਰ ਕਰਕੇ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕਰਾਂਗੇ ਉੱਥੇ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਫੈਸਲਾ ਲੈਣਗੇ ਕਿ ਕਿਹੜੇ ਕਿਹੜੀਆਂ ਕਰੋਨੀ ਜਿਹੜੀਆਂ ਅਰਚਨਾ ਨੇ ਉਹਨਾਂ ਨੂੰ ਸੁਧਲਾਗਾ ਕਿਉਂਕਿ ਬਹੁਤ ਸਾਰੀਆਂ ਕਰੋਨੀ ਅਰਚਨਾ ਰਹਿਗੀਆਂ ਕਿਉਂਕਿ ਜੇ ਆਪਾਂ ਗੱਲ ਕਰੀਏ ਜਿਹੜਾ ਸਟੇਟ ਡਿਸਾਸਟਰ ਮੈਨੇਜਮੈਂਟ ਐਕਟ ਆ ਉਹਦੀ ਗੱਲ ਕਰੀਏ ਨੈਸ਼ਨਲ ਡਿਸਾਸਟਰ ਮੈਨੇਜਮੈਂਟ ਐਕਟ ਆ ਉਹਦੀ ਗੱਲ ਕਰੀਏ ਤਾਂ ਹੋਰ ਬਹੁਤ ਸਾਰੇ ਐਕਟ ਨੇ ਜੇ ਮਾਈਨਿੰਗ ਦੀ ਗੱਲ ਕਰੀਏ ਕਿਉਂਕਿ ਹੁਣ ਮਾਈਨਿੰਗ ਜਿਹੜੀ ਆ ਡੀਸੈਲਟਿੰਗ ਕਰਨੀ ਆ ਤਾਂ ਉਹਨਾਂ ਦੇ ਅੰਦਰ ਕਾਫੀ ਸਾਰੇ ਸੋਧਾ ਕਰਨ ਦੀ ਜ਼ਰੂਰਤ ਆ ਨਹੀਂ ਕਿਤੇ ਨਾ ਕਿਤੇ ਜਿਹੜੇ ਲੋਕ ਖੱਜਲ ਖਵਾਰ ਹੋਣਗੇ ਸੋ ਲੋਕਾਂ ਨੂੰ ਰਾਹਤ ਕਿਵੇਂ ਦੇਣੀ ਆ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਮ ਆਪੀ ਪਾਰਟੀ ਦਾ ਇੱਕੋ ਇੱਕ ਟੀਚਾ ਹੈ ਕਿ ਲੋਕਾਂ ਨੂੰ ਰਾਹਤ ਦੇਣ ਦੇ ਲਈ ਅਸੀਂ ਆਪਣੇ ਐਕਟ ਦੇ ਜਿਹੜੇ ਉਹਨਾਂ 'ਚ ਸੋਧ ਕਰਾਂਗੇ ਤਾਂ ਕਿ ਲੋਕਾਂ ਤੱਕ ਰਾਹਤ ਜਿਹੜੀ ਆ ਉਹ ਜਲਦੀ ਤੇ ਅچھے ਤਰੀਕੇ ਨਾਲ ਪਹੁੰਚ ਸਕੀ ਮੈਂ ਸਾਬ ਕਹਿੰਦਾ